ਆਪਾਂ ਇਸ ਡੀਐਸਪੀ ਸਾਹਿਬ ਇਹੋ ਹੀ ਐਸਜੀਓ ਸਾਹਿਬ ਸੀ ਜਿਹਨਾਂ ਨੇ ਫੋਨ ਕੀਤਾ ਸੀ ਉਹਨਾਂ ਦੀ ਲੈਂਗੁਏਜ ਇਹਨਾਂ ਨੂੰ ਪਤਾ ਨਹੀਂ ਬੋਲੀ ਇੱਕ ਪ੍ਰਕਾਸ਼ ਨੂੰ ਪਤਾ ਕਿ ਕੀ ਵੀ ਉਹਨਾਂ ਨੇ ਗਰਸ਼ ਵਾਸ਼ਣ ਦੇ ਆਇਆ ਯਾਰ ਓਏ ਬੈਠੋ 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 ਮੀਡੀਆ ਸਾਡਾ ਵਾਸ਼ਣ ਓਏ ਇਹੋ ਹੀ ਵਿਚਾਰੇ ਐ 140 ਹਜ਼ਾਰ ਰੁਪਏ ਮਿਆਕਣੇ 140 ਰੁਪਏ ਬਿਦੌਣ ਆਉਂਦੇ ਨੇ ਭਾਈ ਇਹ ਦੇਖ ਲੈ ਬਲੇਰਾ ਐਸੋ ਹਟੋ ਹਾਟ ਇਸ ਇਹ ਕਿਉਂ ਹੀ ਕੱਦਗੰਗੀ ਕੱਲ ਨੂੰ ਅਸੀਂ ਬੈਠੀ ਹਾਂ ਓਏ ਛੱਡੀਏ ਅਸੀਂ ਇਸੇ ਲਈ ਗੱਲ ਬੈਠੇ ਹਾਂ ਕੰਮ ਕੰਮ ਛੱਡਿਆ ਸਾਡੀ ਦੁਕਾਨ ਆਪਣੀ ਇੱਕ ਮਿੰਟ ਜਿਹੜਾ ਅਸੀਂ ਨੋਟੀਸ ਕਰਦਾ ਬੰਦਾ ਸੁਣ ਕਰੋ ਤੇ ਅੰਦਰ ਜਾ ਕੇ ਇਹ ਕੰਮ ਕਰਦੇ ਨੇ ਰਾਣੀ ਨੀਤੀ ਕੰਦਾ ਬਹੁਤਾ ਸ਼ੌਂਕ ਤੇ ਅਸਤੀਫਾ ਦੇ ਕੇ ਤੇ ਇਲੈਕਸ਼ਨ ਲੜ ਲਓ ਸ਼ਾਇਦ ਆ ਲੰਗੜ ਉੱਥੇ ਤੁਸੀਂ ਵਰਕ ਆਰਡਰ ਹੋਇਆ ਸਮਾਨ ਭੇਜਿਆ ਤੁਸੀਂ ਕਿਉਂ ਵਾਪਸ ਖੜਿਆ ਉਥੋਂ ਜਾਓ ਆਪਣੇ ਉਹ ਰਿਕਾਰਡ ਦਿਓ ਦੇਖੋ ਜੀ ਕੱਲ ਰਾਤ ਨੂੰ ਜਿਹੜੀ ਆ ਇੱਕ ਬਾਜ਼ਾਰ ਦੇ ਵਿੱਚ ਇੱਕ ਦੁਕਾਨ ਨੂੰ ਅੱਗ ਲੱਗੀ ਸੀ ਦੁਕਾਨ ਨੂੰ ਅੱਗ ਲੱਗੀ ਸੀ ਤੇ ਜਦੋਂ ਲਾਈਟ ਜਿਹੜੀ ਉਹ ਸਾਰੀ ਬੰਦ ਸੀ ਬਾਜ਼ਾਰ ਦੀ ਸਵੇਰੇ ਜਦੋਂ ਸਾਰੇ ਦੁਕਾਨਦਾਰ ਇਕੱਠੇ ਹੋ ਕੇ ਐਸ ਡੀਓ ਸਾਹਿਬ ਕੋ ਗਏ ਨੇ ਮਿਲ ਵੀ ਲਾਈਟ ਆਫ ਹੈ ਸੋ ਐਸ ਡੀਓ ਸਾਹਿਬ ਨੇ ਹੈਂਡ ਫ੍ਰੀ ਕਰਕੇ ਐਕਸ਼ਨ ਸਾਹਿਬ ਨੂੰ ਕਾਲ ਕੀਤੀ ਤੇ ਐਕਸ਼ਨ ਸਾਹਿਬ ਦਾ ਜਿਹੜਾ ਰਵਈਆ ਬਹੁਤ ਗਲਤ ਸੀ ਤੇ ਉਹਨਾਂ ਨੇ ਕਿਹਾ ਕਿ ਮੈਂ ਕੀ ਕਰਾਂ ਜੇ ਅੱਗ ਲੱਗ ਗਈ ਆ ਤੇ ਇੱਕ ਦੁਕਾਨ ਨੂੰ ਅੱਗ ਲੱਗ ਗਈ ਆ ਤੇ ਮੈਂ ਕੀ ਕਰਾਂ ਹੋਰ ਵੀ ਉਹਨਾਂ ਦੇ ਸ਼ਬਦ ਜਿਹੜੇ ਬਹੁਤ ਗਲਤੀ ਉਸ ਕੀਤੇ ਜਿਹੜੇ ਜਿਹੜੇ ਇਹਨਾਂ ਨੂੰ ਹਾਰਟ ਕੀਤਾ ਸਾਰਿਆਂ ਨੂੰ ਸੋ ਸਾਰੇ ਦੁਕਾਨਦਾਰ ਅਜ ਇਕੱਠੇ ਹੋ ਕੇ ਜਿਹੜਾ ਇਹ ਇੱਥੇ ਅਜ ਡਾਕਾਂ ਦੇ ਚੌਂਕ ਦੇ ਵਿੱਚ ਧਰਨਾ ਦਿੱਤਾ ਸੋ ਮੇਰੇ ਧਿਆਨ ਚ ਵੀ ਆਇਆ ਮੈਂ ਮੌਕੇ ਤੇ ਪਹੁੰਚਿਆ ਕਿਉਂਕਿ ਜਿਹੜਾ ਬਿਜਲੀ ਬੋਰਡ ਵਿਭਾਗ ਆ ਪਹਿਲਾਂ ਵੀ 5-6 ਦੁਕਾਨਾਂ ਨੂੰ ਅੱਗ ਲੱਗ ਚੁੱਕੀ ਆ ਇੱਥੇ ਤੇ ਉਹਨਾਂ ਦੇ ਧਿਆਨ ਵਿੱਚ ਆਲਰੇਡੀ ਲਿਆ ਆ ਚੁੱਕੇ ਆ ਕਿ ਜਦੋਂ ਵੀ ਕੋਈ ਇੱਥੇ ਮਿਸ ਹੈਪਨਿੰਗ ਹੁੰਦੀ ਆ ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਜਦੋਂ ਬਾਜ਼ਾਰ ਦੇ ਵਿੱਚ ਐਂਟਰ ਕਰਦੇ ਆ ਤੇ ਬਹੁਤ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਕਿਉਂਕਿ ਉਹਨੂੰ ਟਾਈਮ ਲੱਗਦਾ ਕਿਉਂਕਿ ਤਾਰਾਂ ਜਿਹੜੀਆਂ ਨੀਵੀਆਂ ਹੁੰਦੀਆਂ ਤੇ ਉਹ ਸੋਟੀਆਂ ਦੇ ਨਾਲ ਕੱਲ ਵੀ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਬਾਜ਼ਾਰ ਵਾਲਿਆਂ ਦਾ ਆਪ ਵਿਚਾਰਿਆਂ ਦੇ ਨਾਲ ਸੋਟੀਆਂ ਦੇ ਨਾਲ ਤਾਰਾਂ ਉੱਪਰ ਕਰ ਕਰਕੇ ਉੱਥੇ ਫਾਇਰ ਬ੍ਰਿਗੇਡ ਦੀ ਗੱਡੀ ਲੈਂਦੀ ਹੈ ਤੇ ਬੜੇ ਮੁਸ਼ਕਲ ਦੇ ਨਾਲ ਜਿਹੜਾ ਵਾ ਉਹਨੂੰ ਅੱਗ ਨੂੰ ਕਾਬੂ ਪਾਇਆ ਗਿਆ ਸੋ ਅਸੀਂ ਮੰਗ ਕਰਦੇ ਆ ਡੀਸੀ ਸਾਹਿਬ ਕੋ ਸਾਰੇ ਪ੍ਰਸ਼ਾਸਨ ਕੋ ਕਿ ਇਹੋ ਜੇ ਅਫਸਰ ਜਿਹੜੇ ਅੱਜ ਪਬਲਿਕ ਸਰਵੰਟ ਆ ਜਿਨ੍ਹਾਂ ਨੂੰ ਪਬਲਿਕ ਦੀ ਸੇਵਾ ਲਈ ਕੁਰਸੀਆਂ ਮਿਲੀਆਂ ਜੇ ਅੱਜ ਇਹ ਕੁਰਸੀਆਂ ਤੇ ਬੈਠ ਕੇ ਇਹੋ ਜਿਹਾ ਵਤਾਰਾ ਕਰਦੇ ਹੋਣਗੇ ਇਹ ਸਾਰੇ ਦੁਕਾਨਦਾਰ ਵੀਰ ਨੇ ਸਾਰਾ ਦਿਨ ਇਹਨਾਂ ਨੇ ਕਮਾਉਣਾ ਤੇ ਉਹੀ ਖਾਣਾ ਤੇ ਜੇ ਇਹਨਾਂ ਨੂੰ ਅੱਜ ਅੱਜ ਇਹ ਲਾਈਟ ਲਈ ਪੁੱਛ ਹੀ ਲਿਆ ਤੇ ਬੜੀ ਮਾੜੀ ਗੱਲ ਆ ਅੱਗੋਂ ਅੱਗੋਂ ਉਹਨਾਂ ਦੇ ਦੁੱਖ ਦੇ ਵਿੱਚ ਸਗੋਂ ਉਹਨਾਂ ਨੂੰ ਕਮੈਂਟ ਕਰਨ ਸੋ ਅਜੇ ਤੱਕ ਇਹ ਬੈਠੇ ਇੱਕ ਘੰਟਾ ਡੇਢ ਘੰਟਾ ਹੋ ਗਿਆ ਪ੍ਰਸ਼ਾਸਨ ਆਇਆ ਕਹਿੰਦਾ ਜੀ ਐਕਸ਼ਨ ਸਾਹਿਬ ਕੋਲੇ ਜੇ ਟਾਈਮ ਨਹੀਂ ਹੈਗਾ ਆ ਥੋੜੀ ਲੇਟ ਆਉਣਗੇ ਸੋ ਕੋਈ ਨਹੀਂ ਉਹ ਆਉਣਗੇ ਉਹਨਾਂ ਨਾਲ ਗੱਲ ਕਰਾਂਗੇ ਕਿ ਕਿਉਂ ਇਹ ਸਭ ਇਹ ਜਿਹੜੀ ਆ ਭਾਸ਼ਾਵਰਤੀਆ ਕਿਉਂ ਗੱਲ ਨਹੀਂ ਉਹ ਗੱਲ ਕਰ ਲੋ ਸਾਰੇ ਕਾਰੋਬਾਰ ਜੋ ਜੋ ਇਹ ਸਾਰਾ ਵਪਾਰ ਮੰਡਲ ਸਾਰਾ ਇੱਥੇ ਬਾਜ਼ਾਰ ਵਾਸੀ ਜੋ ਕਹਿਣਗੇ ਅਸੀਂ ਇਹਨਾਂ ਦੇ ਨਾਲ ਆ ਜੋ ਇਹ ਹੁਕਮ ਕਰਨਗੇ ਜੇ ਸੰਘਰਸ਼ ਨੂੰ ਅੱਗੇ ਵੱਡੇ ਲੈਵਲ ਤੇ ਲਿਖਣਾ ਉਹ ਵੀ ਅਸੀਂ ਲਿਖਾਂ ਮੰਗ ਇਹੀ ਆ ਕਿ ਇੱਕ ਤੇ ਤਾਰ ਜਿਹੜੀ ਆ ਉਹਨੂੰ ਤੁਰੰਤ ਜਿਹੜਾ ਵਾ ਬਦਲਿਆ ਜਾਏ ਜੇ ਨਹੀਂ ਬਦਲਨੀ ਤੇ ਉਹਦਾ मेरा नाम है साढ़े आठ बजे के आसपास की घटना है हम शॉप बंद करके यहाँ से अपने रूम पे चले गए और जब हम हमें पता लगा तो दुकान में बहुत सारा धुआ उठ रहा था हमें कुछ लोगों ने मार्केट ने सूचना दी हम वहाँ पे मौके पर पहुंचे तो पहुंचने के बाद हमने देखा कि बहुत ज्यादा आग लगी हुई है हमने फायर ब्रिगेड को कॉल की लेकिन फायर ब्रिगेड भी वहाँ से लगभग पौन एक घंटे में पहुंची और काफी ज्यादा वायरिंग सड़ी हुई थी अब हम डिमांड कितना नुकसान हो गया आपका काफी नुकसान है सर नुकसान तो अल्फाजों में बयान ही किया जा सकता लेकिन बहुत ज्यादा नुकसान है तीस पैंतीस लाख रुपए का नुकसान है ऑलमोस्ट आप जी ये हमारी लवली पाजी की शॉप है और हमने उनसे रेंट पे ली हुई है कितने लोग यहाँ काम करते हैं रोजी रोटी चलती है जहाँ से सर हाँ, पांच बंदे काम करते हैं शॉप पे और उनकी रोजी रोटी इसी शॉप से चलती थी आपकी दोनों मंजिली आपकी थी जो जी दोनों, दोनों मंजिली हमारी थी दोनों सड़ गई है जी सर हाँ। दोनों मांतर? सड़ गए मांग क्या करते हैं करते हैं कि हमें मुआवजा दिया जाए ज्यादा से ज्यादा जितना हो सके और हमें उम्मीद है आप आपके हाथ में आया पूरा गुरदासपुर आपके लिए लड़ रहा है लड़ रहा है बहुत अच्छा महसूस कर रहे हैं कि आज पूरा जितना भी व्यापार मंडल है एकजुट होकर हमारा साथ दे रहे हैं हम उनका थैंक यू सो मच कहना चाहेंगे ਔਰ ਦਿਲ ਸੇ ਧੰਨਵਾਦ ਦੇਣਾ ਚਾਹੀਦਾ ਹੈ ਕੋਈ ਹਿੰਦੂ ਹੈ ਸਭ ਇੱਕ ਬਿਲਕੁਲ ਹਿੰਦੂ ਮੁਸਲਮ ਇਕਤਾ ਦੇ ਪ੍ਰਤੀਕ ਆਜ ਦੇਖ ਕੇ ਬਹੁਤ ਅੱਛਾ ਮਹਿਸੂਸ ਕਰ ਰਹੇ ਹਨ ਔਰ ਗਰਮ ਕੀ ਬਾਤ ਹੈ ਕਿ ਹਿੰਦੁਸਤਾਨ ਮੇਂ ਹਿੰਦੂ ਮੁਸਲਮ ਇਕਤਾ ਦੇ ਪ੍ਰਤੀਕ ਆਜ ਵੀ ਲੋਕ ਜ਼ਿੰਦਾ ਹੈ ਔਰ ਇਹ ਹਮਾਰਾ ਗੌਰਵ ਕੀ ਬਾਤ ਹੈ ਮੈਂ ਧੰਨਵਾਦ ਕਰਾਂਗਾ ਇਹਨਾਂ ਲੋਕਾਂ ਦਾ ਜਿਹੜੇ ਅੱਜ ਗਰਮੀ ਦੇ ਵਿੱਚ ਆ ਕੇ ਧਰਨਾ ਦੇ ਰਹੇ ਨੇ ਔਰ ਇਹਨਾਂ ਨੂੰ ਇਨਸਾਫ ਦੋਣ ਲਈ ਖੜੇ ਨੇ ਔਰ ਇੱਕ ਭਾਈਚਾਰਕ ਸੰਝ ਪੰਜਾਬ ਨੇ ਅੱਜ ਫਿਰ ਇੱਕ ਦਸਤੀ ਹੈ ਕਿ ਭਾਈਚਾਰਕ ਸੰਝ ਹੈਗੀ ਹੈ ਜਿੰਨੇ ਮਰਜ਼ੀ ਸ਼ਾਰਤੀ ਅੰਸਰ ਉਹਨਾਂ ਨੂੰ ਵਿਗਾੜਨ ਦੀ ਕੋਸ਼ਿਸ਼ ਕਰਦੇ ਲੇਕਿ ਔਰ ਦੂਸਰੀ ਸਾਡੇ ਫਰੀਦ ਭਾਜੀ ਦੀ ਦੁਕਾਨ ਹੈ ਤੇ ਚਾਰ ਪੰਜ ਲੋਕ ਜਿਹੜੇ ਉਹਨਾਂ ਦਾ ਰੋਜ਼ਗਾਰ ਸੀ ਉਸ ਦੁਕਾਨ ਤੋਂ ਅੱਜ ਉਹ ਤਹਿਸ ਨਹਿਸ ਹੋ ਗਿਆ ਔਰ ਇਹਨਾਂ ਨੇ ਦੱਸਿਆ ਕਿ 30 ਲੱਖ ਦਾ ਸਾਡਾ ਨੁਕਸਾਨ ਹੋ ਗਿਆ ਅਸੀਂ ਪ੍ਰਸ਼ਾਸਨ ਤੋਂ ਮੰਗ ਕਰ ਰਹੇ ਹਾਂ ਕਿ ਇਹਨਾਂ ਦਾ ਸਾਥ ਦਿੱਤਾ ਜਾਏ ਕਿ ਇਹ ਰੋਜ਼ਗਾਰ ਤੇ ਆਪਣਾ ਘਰ ਨੂੰ ਦੁਬਾਰਾ ਚਲਾ ਸਕਣੇ ਲਗਾਤਾਰ ਦੁਕਾਨਾਂ ਸੜ ਰਹੀਆਂ ਲੱਗਦਾ ਨਹੀਂ ਇਹਨਾਂ ਨੂੰ ਦੁਕਾਨਦਾਰ ਜਿਹੜਾ ਬਿਲਕੁਲ ਲੋਸ ਹੋ ਗਿਆ ਜਾ ਰਿਹਾ ਹੈ ਅਸੀਂ ਤਿੰਨ ਚਾਰ ਸਾਲਾਂ ਤੋਂ ਦੇਖ ਰਹੇ ਹਾਂ ਸਾਡੇ ਐਮਐਲਏ ਸਾਹਿਬ ਨੇ ਵੀ ਸ਼ਿਕਾਇਤ ਕੀਤੀ ਹੈ ਕਿ ਪਹਿਲਾਂ ਉਹਨਾਂ ਵਾਲੀ ਦੁਕਾਨ ਤੋਂ ਲੈ ਕੇ ਕਿੰਨੀਆਂ ਦੁਕਾਨਾਂ ਬਾਜ਼ਾਰ ਸੜ ਗਈਆਂ ਪ੍ਰਸ਼ਾਸਨ ਦੇ ਉੱਪ ਤੇ ਜਿਹਦਾ ਨੁਕਸਾਨ ਹੋ ਜਾਂਦਾ ਭੁਗਤਣਾ ਉਹਨੂੰ ਪੈਂਦਾ ਹੈ ਅਸੀਂ ਪ੍ਰਸ਼ਾਸਨ ਕੋਲ ਮੰਗ ਕਰਦੇ ਆ ਕਿ ਜਿੱਦਾਂ ਇਹ ਤਾਰਾਂ ਬੰਦੀਆਂ ਜਾਂ ਜਾਂ ਜੋ ਵੀ ਹੋਵੇ ਇਹਨਾਂ ਨੂੰ ਕਲੀਅਰ ਕੀਤਾ ਜਾਵੇ